ਇੱਕ ਵਾਰੀ ਲਗਭਗ 1960 ਦੇ ਵਿੱਚ dr.radha krishnan ਅਤੇ sardar kapoor Singh ਵਿਸ਼ਵ ਧਰਮ ਸੰਮੇਲਨ ਇੱਕ ਸਿਮਲੇ ਹੋਇਆ ਸੀ ਲਗਭਗ 60 ਦੇ ਵਿੱਚ। ਉੱਥੇ ਵੱਡੇ ਵੱਡੇ ਵਿਦਵਾਨ ਦੁਨੀਆ ਦੇ ਪਹੁੰਚੇ ਹੋਏ ਸੀ ਤੇ ਉਹਨਾਂ ਨੇ ਆਪੋ ਆਪਣੇ ਧਰਮ ਗ੍ਰੰਥਾਂ ਦੇ ਵਿੱਚੋਂ ਹਵਾਲੇ ਦੇ ਕੇ ਆਪਣੇ ਧਰਮ ਨੂੰ ਸਰਬੋਤਮ ਸਿੱਧ ਕਰਨ ਦਾ ਯਤਨ ਕੀਤਾ ਸੀ। ਤੇ dr.radha krishnan ਨੇ ਜਿੱਥੇ ਵੇਦਾਂ ਨੂੰ ਸਰਬੋੱਚ ਦੱਸਣ ਦਾ ਯਤਨ ਕੀਤਾ, ਉੱਥੇ ਨਾਲ ਨਾਲ ਇਹ ਵੀ ਗੱਲ ਵਿੱਚ ਲਪੇਟ ਗਿਆ ਕਿ ਜਿਹੜਾ ਸਿੱਖ ਨੇ ਇਹ hindu ਹੀ ਨੇ, ਇਹਨਾਂ ਨੂੰ ਵੱਖਰਾ ਨਾ ਗਿਣਿਆ ਜਾਵੇ। ਭਾਵੇਂ ਕਿ ਸਿੱਖ ਕਹਿੰਦਾ ਇੱਥੇ ਆਏ ਹੋਏ ਨੇ ਵਿਚਾਰਾਂ ਵਾਸਤੇ, ਪਰ ਇਹਨਾਂ ਨੂੰ ਹਿੰਦੂਆਂ ਨਾਲੋਂ ਵੱਖਰੇ ਨਾ ਗਿਣਿਆ ਜਾਵੇ। ਕੀ ਉਹ ਕਹਿਣ ਲੱਗਿਆ ਕਿ ਨੰਬਰ 1, ਗੁਰੂ ਨਾਨਕ ਨੇ ਕੋਈ ਨਵੀਂ ਗੱਲ ਨਹੀਂ ਕੀਤੀ, ਇਹ ਸਾਰੀਆਂ ਗੱਲਾਂ ਪਹਿਲਾਂ ਵੇਦਾਂ ਦੇ ਵਿੱਚ ਹੀ ਮੌਜੂਦ ਸੀ, ਨੰਬਰ 1। ਦੂਜਾ, ਸਿੱਖਾਂ ਦੇ ਰਿਸ਼ਤੇ ਨਾਤੇ ਹਿੰਦੂਆਂ ਦੇ ਨਾਲ ਨੇ। ਤੀਜਾ ਕਹਿਣ ਲੱਗਿਆ ਕਿ ਸਿੱਖਾਂ ਦਾ ਜਿਹੜਾ ਸ਼ਕਲ ਸੂਰਤ ਕੇਵਲ ਥੋੜੀ ਜਿਹੀ ਫਰਕ ਪਿਆ, ਸਾਰੇ ਜਿਹੜੇ ਸੰਬੰਧ ਨੇ ਸਾਡੇ ਰਹਿਤ ਬਹਿਤ ਹੈ, ਇਹ ਹਿੰਦੁਸਤਾਨੀ ਹੋਣ ਦੇ ਨਾਤੇ ਸਾਡੇ ਨਾਲ ਸੰਬੰਧਿਤ ਹੈ। ਤੇ ਇਸ ਕਰਕੇ ਉਹਨੇ ਕੁਝ ਗੱਲਾਂ ਕਹੀਆਂ ਤੇ ਅਖੀਰ 'ਚ ਕਹਿਣ ਲੱਗਿਆ ਕਿ ਸਿੱਖ ਹਿੰਦੂਆਂ ਦਾ ਸੁਧਰਿਆ ਹੋਇਆ ਰੂਪ ਨੇ। ਇਹ ਗੱਲ ਉਹ ਕਹਿ ਬੈਠਿਆ, ਸਿੱਖ ਹਿੰਦੂਆਂ ਦਾ ਹੀ ਸੁਧਰਿਆ ਹੋਇਆ ਰੂਪ ਨੇ, ਹੋਰ ਕੋਈ ਵੱਖਰੇ ਨਹੀਂ ਹੈਗੇ। ਕਪੂਰ ਸਿੰਘ ਨੇ ਜਦੋਂ ਉਹਦੀ ਵਾਰੀ ਆਈ ਕੁਝ ਇਹ ਲਫ਼ਜ਼ ਕਹੇ ਕਿ ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ ਸਾਰਾ ਕੁਝ ਪਹਿਲਾਂ ਵੇਦਾਂ ਦੇ ਵਿੱਚ ਲਿਖਿਆ ਹੋਇਆ ਸੀ, ਗੁਰੂ ਨਾਨਕ ਨੂੰ ਹੀ ਪਤਾ ਲੱਗਿਆ ਉਹਦਾ ਕੀ ਚੰਗਾ ਲਿਖਿਆ ਹੋਇਆ ਵੇਦਾਂ 'ਚ, ਤੇ hindu ਇਹਦਾ ਮਤਲਬ ਸਾਰੇ ਬੇਵਕੂਫ ਤੁਰੇ ਫਿਰਦੇ ਸੀ, ਕਿਸੇ ਨੂੰ ਪਤਾ ਨਾ ਲੱਗਿਆ ਕਿ ਵੇਦਾਂ 'ਚ ਕੀ ਲਿਖਿਆ ਹੋਇਆ। ਪਹਿਲਾ ਇੱਕ ਸਿਆਣਾ ਮਹਾਂਪੁਰਖ ਗੁਰੂ ਨਾਨਕ ਸਾਹਿਬ ਸੀ ਜਿਹਨੂੰ ਪਤਾ ਲੱਗ ਗਿਆ ਵੇਦਾਂ 'ਚ ਕੀ ਲਿਖਿਆ ਹੋਇਆ। ਤੁਸੀਂ 5000 ਸਾਲ ਤੋਂ ਉਹ ਚੰਗਿਆਈ ਨਹੀਂ ਲੱਭ ਸਕੇ ਤੇ ਗੁਰੂ ਨਾਨਕ ਸਾਹਿਬ ਨੇ ਲੱਭ ਲਈ। ਪਹਿਲੀ ਗੱਲ ਤਾਂ ਇਹ ਮੈਂ ਤੁਹਾਨੂੰ ਦੱਸਣੀ ਚਾਹੁੰਦਾ। ਪਰ ਫਿਰ ਵੀ ਕਹਿੰਦਾ ਅਗਲੀ ਗੱਲ ਕਿ ਜਿਵੇਂ ਤੁਸੀਂ ਕਹਿੰਦੇ ਹੋ ਵੇਦਾਂ 'ਚ ਸਾਰਾ ਕੁਝ ਪਿਆ, ਜੇ ਇੱਕ ਮਿੰਟ ਵਾਸਤੇ ਮੰਨ ਲਿਆ ਜਾਵੇ ਧਰਤੀ ਦੇ ਉੱਤੇ ਸਾਰਾ ਕੁਝ ਮੌਜੂਦ ਹੈ, ਲੋਹਾ ਵੀ, ਅੱਗ ਵੀ, ਪਾਣੀ ਵੀ, ਮਿੱਟੀ ਵੀ, ਸਾਰਾ ਕੁਝ ਮੌਜੂਦ ਹੈ, ਪਰ ਜਦੋਂ ਕੋਈ ਮਸ਼ੀਨ, ਕੋਈ ਕਾਢ ਨਵੀਂ ਨਿਕਲਦੀ ਹੈ, ਇੱਥੇ ਹੁੰਦਾ ਤੇ ਸਾਰਾ ਕੁਝ ਹੈ, ਪਰ ਬਲਿਹਾਰ ਜਾਂਦੀ ਹੈ ਦੁਨੀਆ ਉਸ ਵਿਗਿਆਨੀ ਦੇ ਜਿਹੜਾ ਉਹਨਾਂ ਚੀਜ਼ਾਂ ਦੇ ਜੋੜ ਮੇਲ ਤੋਂ ਕੋਈ ਨਵੀਂ ਮਸ਼ੀਨ ਆਦਿਕ ਪੈਦਾ ਕਰ ਦਿੰਦਾ ਹੈ। ਤੇ ਕਹਿਣ ਲੱਗਿਆ ਮੰਨ ਲੈਂਦੇ ਹਾਂ ਕਿ ਵੇਦਾਂ ਦੇ ਵਿੱਚ ਸਾਰਾ ਕੁਝ ਮੌਜੂਦ ਸੀ, ਗੁਰੂ ਨਾਨਕ ਸਾਹਿਬ ਨੂੰ ਉਸ ਸਾਰੀਆਂ ਚੀਜ਼ਾਂ ਦਾ ਪਤਾ ਲੱਗਿਆ ਕਿ ਵਰਤਣੀਆਂ ਕਿਵੇਂ ਨੇ, ਤੁਹਾਨੂੰ ਪਤਾ ਨਹੀਂ ਲੱਗਿਆ ਕਿਵੇਂ ਵਰਤੀਦੀਆਂ ਨੇ, ਫਿਰ ਵੀ ਗੁਰੂ ਨਾਨਕ ਸਾਹਿਬ ਤੁਹਾਡੇ ਸਾਰਿਆਂ ਨਾਲੋਂ ਮਹਾਨ ਬਣਦੇ ਨੇ ਕਿ ਉਹਨਾਂ ਨੂੰ ਪਤਾ ਲੱਗਿਆ ਮਹਾਨ ਕੀ ਹੈ। ਤੇ ਇੱਥੇ ਉਹ ਕਹਿਣ ਲੱਗਿਆ ਕਪੂਰ ਸਿੰਘ, ਰਹੀ ਰਿਸ਼ਤੇ ਨਾਤਿਆਂ ਦੀ ਅਤੇ ਸੰਬੰਧਿਤ ਹੋਣ ਦੀ ਹਿੰਦੂਆਂ ਦੇ ਨਾਲ ਗੱਲ, ਇਨਸਾਨ ਹੋਣ ਦੇ ਨਾਤੇ ਮੁਸਲਮਾਨ ਵੀ ਸਾਡੇ ਓਨੇ ਭਰਾ ਨੇ ਜਿੰਨੇ hindu ਨੇ, ਈਸਾਈ ਵੀ ਓਨੇ ਭਰਾ ਨੇ ਜਿੰਨੇ hindu ਨੇ, ਸੰਸਾਰ ਦਾ ਹਰ ਮਨੁੱਖ ਸਾਡਾ ਇਨਸਾਨ ਹੋਣ ਦੇ ਨਾਤੇ ਭਰਾ ਹੈ, ਪਰ ਰਿਸ਼ਤੇ ਨਾਤਿਆਂ ਦਾ ਜਿੱਥੇ ਤੱਕ ਸੰਬੰਧ ਹੈ, ਕਹਿਣ ਲੱਗਿਆ ਤੁਸੀਂ ਮੁਸਲਮਾਨਾਂ ਨੂੰ ਲੜਕੀਆਂ ਬੜੀਆਂ ਦਿੱਤੀਆਂ ਨੇ, ਉਹ ਰਿਸ਼ਤੇ ਨਹੀਂ ਹੋਇਆ ਕਰਦੇ, ਤੁਸੀਂ ਮੁਸਲਮਾਨ ਨਹੀਂ ਬਣੇ ਤੇ ਉਹ hindu ਨਹੀਂ ਬਣੇ, ਵੱਖਰੇਵਾਂ ਕਾਇਮ ਰਿਹਾ ਉਸੇ ਤਰ੍ਹਾਂ।
ਇਸੇ ਤਰ੍ਹਾਂ ਪੁਰਾਣਾ ਇਤਿਹਾਸ ਜਾਂ ਮਿਥਿਹਾਸ ਮਹਾਭਾਰਤ ਵਗੈਰਾ ਲੈ ਲਓ ਤਾਂ ਭੀਮ ਨੇ ਹੜੰਬਾ ਨਾਮ ਦੀ ਇੱਕ ਸ਼ੂਦਰ ਇਸਤਰੀ ਨਾਲ ਵਿਆਹ ਕੀਤਾ। ਕਹਿਣ ਲੱਗਿਆ ਉਹ ਆਪਣੇ ਧਰਮ ਤੋਂ ਨਹੀਂ ਡਿੱਗਿਆ, ਉਹ hindu ਦਾ hindu ਰਿਹਾ ਤੇ ਹੜੰਬਾ ਜਿਹੜੀ ਸੀ ਵਿਚਾਰੀ ਉਹ ਸ਼ੂਦਰ ਦੀ ਸ਼ੂਦਰ ਰਹੀ। ਇਸ ਕਰਕੇ ਜੇ ਰਿਸ਼ਤਾ ਨਾਤਾ ਹੋ ਵੀ ਗਿਆ ਤਾਂ ਧਰਮ ਤਬਦੀਲ ਇਹਦੇ ਨਾਲ ਨਹੀਂ ਹੋਇਆ ਕਰਦਾ। ਇਹ ਪੁਰਾਣਾ ਇਤਿਹਾਸ ਤੇ ਮਿਥਿਹਾਸ ਇਹਨਾਂ ਗੱਲਾਂ ਨਾਲ ਬੇਅੰਤ ਭਰਿਆ ਪਿਆ। ਇਸ ਤਰੀਕੇ ਕਹਿਣ ਲੱਗਿਆ ਕਪੂਰ ਸਿੰਘ, ਆਖਰੀ ਵਿਅੰਗ ਉਹਦਾ ਬੜਾ ਕਰਾਰਾ ਸੀ, ਕਹਿਣ ਲੱਗਿਆ ਜੇ ਐਂ ਮੰਨ ਲਈਏ ਕਿ sikh ਹਿੰਦੂਆਂ ਦਾ ਹੀ ਸੁਧਰਿਆ ਹੋਇਆ ਰੂਪ ਨੇ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਸਭ ਤੋਂ ਵਧੀਆ ਆਦਰ ਮਾਣ ਸਤਿਕਾਰਯੋਗ ਜਿਹੜੇ ਅਹੁਦੇ ਨੇ ਉਹ ਸਿੱਖਾਂ ਦੇ ਹਵਾਲੇ ਕਰ ਦਿੱਤੇ ਜਾਣ, ਕਿਉਂਕਿ ਸਿੱਖ ਸੁਧਰਿਆ ਹੋਇਆ ਰੂਪ ਨੇ ਤੇ hindu ਵਿਗੜੇ ਹੋਏ ਉੱਥੇ ਕਾਹਨੂੰ ਬਿਠਾਏ ਨੇ ਵੱਡੇ ਅਹੁਦਿਆਂ ਤੇ? ਰਾਸ਼ਟਰਪਤੀ ਦੇਸ਼ ਦਾ ਉਹ ਵਿਗੜਿਆ ਹੋਇਆ ਕਿਉਂ ਹੋਵੇ, ਉਹ ਸੁਧਰਿਆ ਹੋਇਆ ਕਿਉਂ ਨਾ ਹੋਵੇ? ਪ੍ਰਧਾਨ ਮੰਤਰੀ ਸੁਧਰਿਆ ਹੋਇਆ ਕਿਉਂ ਨਾ ਹੋਵੇ, ਵਿਗੜਿਆ ਹੋਇਆ ਕਿਉਂ ਹੋਵੇ? ਇਸੇ ਤਰ੍ਹਾਂ ਜਿੰਨੇ ਵੀ ਵੱਡੇ ਅਹੁਦੇਦਾਰ ਨੇ, ਮੈਂਬਰ ਪਾਰਲੀਮੈਂਟ ਨੇ, ਅਫਸਰ ਨੇ, ਵੱਡੇ ਜੱਜ ਨੇ, ਵਕੀਲ ਨੇ, ਇਹ ਸਾਰੇ ਹੀ ਸਿੱਖ ਕਿਉਂ ਨਾ ਹੋਣ? ਜਿਹਨੂੰ ਤੁਸੀਂ ਆਪ ਸਵੀਕਾਰ ਕੀਤਾ ਕਿ ਸਿੱਖ ਸੁਧਰੇ ਹੋਏ ਨੇ, ਇਹਦਾ ਮਤਲਬ hindu ਵਿਗੜੇ ਹੋਏ ਨੇ। ਤੇ ਵਿਗੜਿਆਂ ਹੋਇਆਂ ਨੂੰ ਗੱਦੀ ਤੇ ਬਿਠਾਉਣ ਦੀ ਥਾਂ ਤੇ ਸੁਧਰਿਆਂ ਹੋਇਆਂ ਨੂੰ ਕਿਉਂ ਨਾ ਬਿਠਾਇਆ ਜਾਵੇ ਗੱਦੀ ਤੇ? ਤੇ ਇੱਥੋਂ ਤੱਕ ਵੀ ਇਹਨਾਂ ਵੱਲੋਂ ਆਫਰਾਂ ਆਈਆਂ ਨੇ, ਕਈ ਵਾਰੀ ਛੋਟੇ-ਮੋਟੇ ਸੰਕੇਤ ਇਸ਼ਾਰੇ ਇਹ ਅਖਬਾਰਾਂ ਰਾਹੀਂ ਦੇ ਦਿੰਦੇ ਨੇ ਕਿ ਅਸੀਂ hindu ਲੋਕ ਗੁਰੂ ਨਾਨਕ ਸਾਹਿਬ ਨੂੰ ਬਰਮਾ ਦਾ ਅਵਤਾਰ ਮੰਨਣ ਨੂੰ ਤਿਆਰ ਹਾਂ। ਜਿਵੇਂ ਬੁੱਧ ਦੀ ਹਾਲਤ ਕਰ ਦਿੱਤੀ ਗਈ ਹੈ ਨਾ, ਮਹਾਤਮਾ ਬੁੱਧ ਨੂੰ ਵਿਸ਼ਨੂੰ ਦਾ ਅਵਤਾਰ ਇਹਨਾਂ ਨੇ ਮੰਨ ਲਿਆ ਹੋਇਆ, ਤਾਂ ਇਹ ਤਾਂ ਮੱਛ ਕੱਛ ਨੂੰ ਵੀ ਅਵਤਾਰ ਮੰਨੀ ਬੈਠੇ ਨੇ, ਸੂਰ ਨੂੰ ਵੀ ਅਵਤਾਰ ਮੰਨਦੇ ਨੇ। ਯਾਨੀ ਕਿ ਸੂਰਾਂ ਦੇ ਮੱਛ ਕੱਛ ਦੇ ਵਿਚਕਾਰ ਹੀ ਗੁਰੂ ਨਾਨਕ ਸਾਹਿਬ ਨੂੰ ਖੜਾਉਣਾ ਚਾਹੁੰਦੇ ਨੇ ਕਿ ਜੇ ਸਿੱਖ ਆਪਣੇ ਆਪ ਨੂੰ ਵੱਖਰੀ ਕੌਮ ਕਹਿਣ ਤੋਂ ਗੁਰੇਜ਼ ਕਰ ਲੈਣ, ਵੱਖਰੀ ਕੌਮ ਦੀ ਗੱਲ ਰੱਟ ਹੈ ਜਿਹੜੀ ਇਹ ਖਤਮ ਕਰ ਦੇਣ, ਅਸੀਂ ਗੁਰੂ ਨਾਨਕ ਸਾਹਿਬ ਨੂੰ ਬਰਮਾ ਦਾ ਅਵਤਾਰ ਮੰਨਣ ਨੂੰ ਤਿਆਰ ਹਾਂ। ਤੇ ਅਗਲੀ ਗੱਲ, ਗੁਰੂ ਗ੍ਰੰਥ ਸਾਹਿਬ ਨੂੰ ਪੰਜਵਾਂ ਵੇਦ ਮੰਨਣ ਨੂੰ ਤਿਆਰ ਹਾਂ। ਕਈ ਵਾਰੀ ਇਸ਼ਾਰੇ ਆ ਚੁੱਕੇ ਨੇ ਅਖਬਾਰਾਂ ਛੋਟੇ-ਮੋਟੇ, ਇਹ ਵਿਸਥਾਰ ਸਹਿਤ ਨਹੀਂ ਕਿ ਝਗੜਾ ਨਾ ਹੋ ਜਾਵੇ, ਇਸ਼ਾਰੇ ਆ ਚੁੱਕੇ ਹੋਏ ਨੇ। ਤੇ ਜਿਹੜੇ ਇਹਨਾਂ ਦੀਆਂ ਮੀਟਿੰਗਾਂ ਨੂੰ, ਇਹਨਾਂ ਦੇ ਕੈਂਪਾਂ ਨੂੰ ਅਟੈਂਡ ਕਰਦੇ ਨੇ ਸਿੱਖੀ ਦੇ ਹਮਦਰਦ ਬੰਦੇ, ਉਹ ਵੀ ਆ ਕੇ ਦੱਸਦੇ ਨੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਇਹਨਾਂ ਦੀਆਂ ਅੰਦਰ ਖਾਤੇ ਚੱਲ ਰਹੀਆਂ ਨੇ ਕਿ ਸਿੱਖ ਆਪਣੇ ਪੰਜ ਕਕਾਰਾਂ ਵਾਲਾ, ਦਾੜ੍ਹੀ ਕੇਸਾਂ ਵਾਲਾ ਜਾਂ ਵੱਖਰੀ ਕੌਮ ਵਾਲਾ ਸਰੂਪ ਦਾੜ੍ਹੀ ਨੂੰ ਵੀ ਬਰਦਾਸ਼ਤ ਕਰ ਸਕਦੇ ਨੇ, ਕਿਉਂਕਿ ਇਹਨਾਂ ਦੇ ਸਾਧੂ ਮਹਾਤਮਾ ਦਾੜ੍ਹੀਆਂ ਬਹੁਤ ਰੱਖੀ ਫਿਰਦੇ ਨੇ। ਪਰ ਸਿੱਖ ਇਹ ਨਾ ਕਹਿਣ ਕਿ ਅਸੀਂ ਹਿੰਦੂਆਂ ਨਾਲੋਂ ਵੱਖਰੇ ਹਾਂ, ਬਸ ਇਹੋ ਹੀ ਇੱਕ ਗੱਲ ਛੱਡ ਦੇਣ, ਬਾਕੀ ਅਸੀਂ ਬਰਮਾ ਦਾ ਅਵਤਾਰ ਗੁਰੂ ਨਾਨਕ ਸਾਹਿਬ ਨੂੰ ਮੰਨਣਾ ਤੇ ਪੰਜਵਾਂ ਵੇਦ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਇਹ ਅਸੀਂ ਸਵੀਕਾਰ ਕਰਦੇ ਹਾਂ। ਇਹ ਸਾਰਾ ਕੁਝ ਹੋ ਚੁੱਕਿਆ ਹੋਇਆ।